ਉਹ ਹੋਰ ਵੀ ਦੁਕਾਨਦਾਰਾ, ਕੀ ਹਾਲ ਚਾਲ ਆ?
ਵਧੀਆ ਬਾਈ ਵਧੀਆ, ਹੋਰ ਤੂੰ ਸੁਣਾ, ਹੋਰ ਠੀਕ ਠਾਕ ਆ?
ਵਧੀਆ ਵਧੀਆ, ਕਿਵੇਂ ਥੱਲੇ ਨੂੰ ਸਿਰ ਜਿਹਾ ਸੁੱਟੀ ਬੈਠਾ?
ਬਸ ਉਹੀ ਪੈ ਗਈ ਯਾਰ, ਤੈਨੂੰ ਪਤਾ ਊਂਘ ਜੀ ਆਉਂਦੀ ਆ, ਗਾਹਕ ਗੂਕ ਹੁਣ ਘੱਟ ਆ, ਤੜਕੇ ਆਥਣ ਦਾ ਗਾਹਕ ਰਹਿ ਗਿਆ ਠੰਡ ਕਰਕੇ।
ਕੀ ਸੋਚੀ ਜਾਂਦਾ ਸੀ ਥੱਲੇ ਨੂੰ ਗਰਦਨ ਕਰੀ?
ਸੋਚਣਾ ਸਾਚਣਾ ਦਾ ਕੀ ਆ ਬਸ, ਹੋਰ ਸੁਣਾ।
ਮੈਨੂੰ ਤਾਂ ਐਂ ਲੱਗੀ ਆ ਜਿਵੇਂ ਕੋਈ ਸੋਚਦਾ ਹੁੰਨਾ ਬੈਠਾ ਇੱਥੇ।
ਨਹੀਂ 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 ਨਹੀਂ, ਆਪਾਂ ਕੀ ਸੋਚਣਾ।
ਸੁਣਾ ਕੋਈ ਤੁਕਬੰਦੀ ਕੋਈ ਨਵੀਂ ਜੀ ਅੱਜ।
ਸੁਣਾ ਦਿੰਨੇ ਆ ਤੁਕਬੰਦੀ।
ਕੋਈ ਵਧੀਆ ਜੀ ਸੁਣਾ ਯਾਰ ਅੱਜ।
ਵਧੀਆ ਜੀ ਯਾਰ, ਇੰਨੇ ਤਾਂ ਆਪਾਂ ਵਧੀਆ ਕਲਾਕਾਰ ਹੈ ਨਹੀਂ, ਗੀਤਕਾਰ ਆ, ਤੈਨੂੰ ਫੇਰ ਵੀ ਸੁਣਾ ਦਿੰਦੇ ਯਾਰ, 5-10 ਦਿਨ ਹੋ ਗਏ, ਦੋ ਕੁ ਟੱਪੇ ਜੋੜੇ ਸੀਗੇ।
ਅੱਛਾ।
ਲੈ ਵੀ ਬਾਈ, ਇੱਕ ਕਹਾਣੀ ਆ ਇਹ, ਇੱਕ ਜੇਠ ਭਰਜਾਈ ਦੀ ਕਹਾਣੀ ਆ। ਸੜਾ ਜੇਠ ਹੁੰਦਾ, ਭਰਜਾਈ ਉਹਨੂੰ ਉਂਗਲਾਂ ਤੇ ਨਾਚ ਨਚਾਉਂਦੀ ਐ, ਸਾਰਾ ਕੰਮ ਧੰਦਾ ਕਰਾਉਂਦੀ ਐ। ਮੈਂ ਤੈਨੂੰ ਅੱਜ ਸਾਕ ਕਰਾਉਣੀ ਆ, ਕੱਲ੍ਹ ਸਾਕ ਕਰਾਉਣ, ਲਾਰੇ ਲਾ ਲੂ ਕੇ ਉਹਨੂੰ ਕੰਮ ਧੰਦੇ ਕਰਾਈ ਜਾਂਦੀ ਐ। ਸੜਾ ਜੇਠ ਵੀ ਅੱਕ ਚੁੱਕਿਆ ਹੁੰਦਾ, ਜਦੋਂ ਬਾਹਰ ਅੰਦਰ ਜਾਂਦਾ ਉਹਨੂੰ ਉਹਦੇ ਹਾਣੀ ਸੇੜਦੇ ਆ, ਕਹਿੰਦੇ ਪਤੰਦਰਾ ਕੰਮ ਧੰਦਾ ਕਰੀ ਜਾਂਦਾ, ਕੋਈ ਕੁਛ ਲਾਹਾ ਵੀ ਖੱਟਿਆ। ਉਹ ਕਹਿੰਦੇ ਰਿਸ਼ਤਾ ਰੁਸ਼ਤਾ ਕਰਵਾ ਲਾ। ਉਹ ਕਹਿੰਦਾ ਕਿੱਥੇ ਹੁੰਦਾ? ਕਹਿੰਦਾ ਤੂੰ ਕੁਛ ਨਹੀਂ ਹੁੰਦਾ, ਡੈਟਿੰਗ ਪੈਟਿੰਗ ਕਰ, ਕਹਿੰਦਾ ਜਾ ਕੇ ਕਿਸੇ ਨਾਈ ਕੋਲੇ ਜਾ, ਕਹਿੰਦੇ ਵਾਲ ਵੂਲ ਕਟਿੰਗ ਕਰਾ, ਕਲਫ ਕੁਲਫ ਕਰਾ ਤੇ ਟੌਰ ਟੱਪਾ ਜਿਹਾ ਕੱਢ, ਕਹਿੰਦਾ ਕੋਈ ਨਾ ਕੋਈ ਬੰਨ ਸੁੱਬ ਬਣ ਜੂ, ਕਹਿੰਦਾ ਕਿਸੇ ਨੂੰ ਪਾ ਲਿਆ। ਉਹ ਚਲੋ ਬੰਦਾ ਹੁੰਦਾ, ਕਹਿੰਦਾ ਚੱਲ ਡੈਟਿੰਗ ਫੈਟਿੰਗ ਕਰਦਾ, ਨਾਈ ਦੀ ਦੁਕਾਨ ਤੇ ਜਾਂਦਾ। ਜਦੋਂ ਡੈਟਿੰਗ ਪੈਟਿੰਗ ਕਰਾਉਂਦਾ, ਉੱਥੇ ਕੋਈ ਬੰਦਾ ਮਿਲਦਾ, ਬੰਦਾ ਇੰਨਾ ਚਲਾਕ ਮਿਲ ਜਾਂਦਾ, ਉਹਨੂੰ ਸੱਚੀ ਵਿੱਚ ਯੂਪੀ ਤੋਂ ਰਿਸ਼ਤਾ ਕਰਾਉਣ ਨੂੰ ਤਿਆਰ ਹੋ ਜਾਂਦਾ। ਚਲੋ ਭਾਈ ਜੀ ਵੀ ਜਾਂਦੇ ਆ ਘਰੇ, ਭਰਜਾਈ ਨੂੰ ਵੀ ਲੱਗਿਆ ਅੱਜ ਤਾਂ ਜੇਠ ਥੋੜਾ ਬਦਲਿਆ ਬਦਲਿਆ ਜਿਹਾ ਲੱਗਦਾ, ਕੱਪੜੇ ਪੈਕ ਕਰਦਾ। ਲੈ ਹੁਣ ਇਹ ਦੋ ਟੱਪਿਆਂ 'ਚ ਆਪਾਂ ਸਾਰੀ ਕਹਾਣੀ ਦੱਸਾਂਗੇ, ਪਰ ਟੱਪੇ ਹੋਰ ਵੀ ਜੋੜਾਂਗੇ, ਦੋ ਟੱਪਿਆਂ ਦੱਸਦੇ ਆਂ, ਬਾਹਲੀ ਲੰਬੀ ਗੱਲ ਨਹੀਂ ਕਰਦੇ। ਜਦੋਂ ਘਰੇ ਜਾਂਦਾ ਤੇ ਭਰਜਾਈ ਕਹਿੰਦੀ ਆ, ਮੁੰਡਾ ਖੁੰਡਾ ਬਣ ਗਿਆ ਕਾਲੀ ਕਰਕੇ ਦਾੜ੍ਹੀ ਵੇ, ਲੀੜੇ ਕੱਪੜੇ ਬੰਨ੍ਹ ਖਿੱਚੀ ਦੱਸ ਕਿੱਥੋਂ ਦੀ ਤਿਆਰੀ ਵੇ, ਹੋ ਜਾਂ ਮੇਲੇ ਨੂੰ ਜਾਣਾ ਜਾਂ ਫਿਰ ਫਿਲਮ ਬਣਾਉਣੀ ਵੇ, ਸੱਚ ਦੱਸ ਦੇ ਜੇਠਾ ਜਾਂ ਫਿਰ ਤੀਵੀਂ ਲਿਆਉਣੀ ਵੇ। ਜੇਠ ਅੱਗੋਂ ਕਹਿੰਦਾ, ਓ ਲਾਰੇ ਲਾ ਲਾ ਕੇ ਭਾਬੀ ਤੈਂ ਲੀਡਰ ਟਪਾ ਤੇ ਨੀ, ਸਾਕ ਅੱਜ ਕਰਾਉਣੀ ਅੱਜ ਕਰਾਉਣੀ ਕਹਿ ਕੇ ਸੁੱਕਣੇ ਪਾ ਤੇ ਨੀ, ਨਜਾਇਜ਼ ਫਾਇਦਾ ਉਠਾਇਆ ਮੇਰੇ ਕੀਤੇ ਆਦਰ ਦਾ, ਯੂਪੀ ਚੋਂ ਲਿਆ ਕੇ ਭਾਬੀਏ ਬਣੂ ਸ਼ਰੀਕ ਬਰਾਬਰ ਦਾ, ਯੂਪੀ ਚੋਂ ਲਿਆ ਕੇ ਭਾਬੀਏ ਬਣੂ ਸ਼ਰੀਕ ਬਰਾਬਰ ਦਾ। ਇਹ ਦੋ ਟੱਪੇ ਆ ਬਈ, ਅਗਲੀ ਆਪਾਂ ਫੇਰ ਜੋੜ ਕੇ ਸੁਣਾਵਾਂਗੇ।